ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗੂਜਰੀ ਮਹੱਲਾ ਪਹਿਲਾ।
ਦੋਵੇਂ ਗੱਗੇ ਸ਼ੁੱਧ ਉਚਾਰਨ ਕਰਨੇ ਹਨ। ਰਾਗ, ਇਹ ਪਿੱਛੇ ਵੀ ਗੱਗਾ ਹੈ, ਅੱਗੇ ਵੀ ਗੱਗਾ ਆ ਗਿਆ, ਗੂਜਰੀ। ਇਸ ਤਰ੍ਹਾਂ ਰਾਗ ਗੂਜਰੀ ਮਹੱਲਾ ਪਹਿਲਾ।
ਚੌਪਦੇ ਘਰ ਪਹਿਲਾ। ਤੇਰਾ ਨਾਮ ਕਰੀ ਚਾਨਣ ਆਠੀਆ।
ਹੈ ਚਨ, ਪਹਿਲਾ ਨੰਨਾ ਬੋਲਣਾ, ਫਿਰ ਨਾਣਾ ਉਚਾਰਨ ਕਰਨਾ। ਕਈ ਵਾਰ ਅਸੀਂ ਦੋਵੇਂ ਨੰਨੇ ਬੋਲ ਜਾਂਦੇ ਹਾਂ, ਚੰਨ ਨਾਠੀਆ ਹੀ ਕਹਿ ਜਾਂਦੇ ਹਾਂ। ਚੰਨ ਅਣਾਠੀਆ, ਚੰਨ ਅਣਾਠੀਆ, ਇਸ ਤਰ੍ਹਾਂ ਉਚਾਰਨ ਕਰਨਾ।
ਤੇਰਾ ਨਾਮ ਕਰੀ ਚਾਨਣ ਆਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਚਰਲੈ।
ਕਰਨੀ ਕੁੰਗੂ ਜੇ ਰਲੈ।
ਘਾਟ ਅੰਤਰ ਪੂਜਾ ਹੋਏ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨ ਹੋਏ। ਰਹਾਉ। ਬਾਹਰ ਦੇਵ ਪਖਾਲੀਐ, ਜੇ ਮਨ ਧੋਵੈ ਕੋਇ, ਜੂਠ ਲਹੈ ਜੀਉ ਮਾਜੀਐ, ਮੋਖ ਪੈ ਆਣਾ ਹੋਏ। ਪਸੂ ਮਿਲਹਿ ਚੰਗਿਆਈਆ, ਖਾੜ ਖਾਵਹਿ ਅੰਮ੍ਰਿਤ ਦੇਹ।
ਇਹ ਖੜ ਜਿਹੜਾ ਪਦ ਹੈ, ਇਹ ਪੋਲਾ ਹੀ ਉਚਾਰਨ ਕਰਨਾ, ਇਹਨੂੰ ਖੜ ਨਹੀਂ ਕਹਿਣਾ। ਖੜ ਖਾਵਹਿ ਯਾਨੀ ਘਾਹ ਆਦ ਖਾ ਕੇ, ਖੜ ਖਾਵਹਿ ਅੰਮ੍ਰਿਤ ਦੇਹ, ਅੰਮ੍ਰਿਤ ਰੂਪੀ ਦੁੱਧ ਦਿੰਦੇ ਹਨ ਪਸ਼ੂ ਜਿਹੜੇ ਨੇ।
ਨਾਮ ਵਿਹੂਣੇ ਆਦਮੀ ਤ੍ਰੇਗ ਜੀਵਨ ਕਰਮ ਕਰੇ, ਨੇੜਾ ਹੈ ਦੂਰ ਨਾ ਜਾਣਿਓ, ਨੇੜਾ ਹੈ ਦੂਰ ਨਾ ਜਾਣਿਓ, ਨਿਤ ਸਾਰੇ ਸੰਭਾਲੇ।
ਹਾਂ, ਸੰਭਾਲੇ ਥੋੜਾ ਜਿਹਾ ਕੱਸ ਕੇ ਹੀ ਉਚਾਰਨ ਕਰਨਾ।
ਜੋ ਦੇਵੈ ਸੋ ਖਾਵਣਾ, ਕਹੁ ਨਾਨਕ ਸਾਚਾ ਹੇ।
ਗੂਜਰੀ ਮਹੱਲਾ ਪਹਿਲਾ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜਹਿ ਮੁਖ ਕੰਠ ਸਵਾਰ।
ਹਾਂ, ਵੇਦ ਪੜ੍ਹੈ ਮੁਖ ਕੰਠ ਸਵਾਰ।
ਤਾ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ।
ਲਖਣਾ ਪੋਲਾ ਹੀ ਬੋਲਣਾ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ।
ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਨ ਆਧਾਰ। ਜਾ ਕੀ ਭਗਤ ਕਰਹਿ ਜਨ ਪੂਰੇ, ਮਨ ਜਨ ਸੇਵਹਿ ਗੁਰ ਵਿਚਾਰ। ਰਹਾਉ। ਰਾਵ ਸਾਸ ਦੀਪਕ ਜਾ ਕੇ ਤ੍ਰਿਭਵਨ, ਏਕਾ ਜੋਤ ਮੁਰਾਰ।
ਰਾਵ ਸਸ ਦੀਪਕ, ਇੱਥੇ ਠਮਕ ਹੈ। ਜਾ ਕੇ ਤ੍ਰਿਭਵਨ, ਇੱਥੇ ਵਿਸਰਾਮ ਹੈ। ਏਕਾ ਜੋਤ ਮੁਰਾਰ।
ਗੁਰਮੁਖ ਹੋਇ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਾਰ।
ਅੰਧਾਰ ਤੇ ਟਿੱਪੀ ਲੱਗੀ ਹੋਈ ਹੈ, ਉਚਾਰਨ ਕਰਨੀ।
ਸਿੱਧ ਸਮਾਦ ਕਰਹਿ ਨਿਤ ਝਗਰਾ।
ਸਿੱਧ ਦੱਦੇ ਨਾਲ ਨਹੀਂ ਬੋਲਣਾ। ਸਿੱਧ ਸਮਾਦ ਕਰਹਿ ਨਿਤ ਝਗਰਾ।
ਦੁਹ ਲੋਚਨ ਕਿਆ ਹੀਰੈ, ਅੰਤਰ ਜੋਤ ਸ਼ਬਦ ਧੁਨ ਜਾਗੈ। ਸਤਿਗੁਰ ਝਗਰ ਨਬੇਰੈ, ਸੁਰ ਨਰ ਨਾਥ ਬੇਅੰਤ ਅਜੂਨੀ।
ਬੇਅੰਤ ਨਹੀਂ ਕਹਿਣਾ, ਇਕੱਠਾ ਹੀ ਪਾਠ ਹੈ। ਸੁਰ ਨਰ ਨਾਥ ਬੇਅੰਤ ਅਜੂਨੀ।
ਸਾਚੈ ਮਹਿਲ ਅਪਾਰਾ, ਨਾਨਕ ਸਹਿਜ ਮਿਲੇ ਜਗ ਜੀਵਨ।
ਜਗ ਜੀਵਨ ਥੋੜਾ ਜਿਹਾ ਕੱਸ ਕੇ ਬੋਲਣਾ।
ਨਦਰ ਕਰਹੁ ਨਿਸਤਾਰਾ।
ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਗ ਇਵੇਹਾ ਜੀਵਣਾ ਜਿਤ ਹਰ ਪ੍ਰੀਤ ਨਾ ਪਾਏ। ਜਿਤ ਕੰਮ ਹਰ ਵਿਸਰੈ ਦੂਜੈ ਲੱਗੈ ਜਾਏ। ਐਸਾ ਸਤਿਗੁਰ ਸੇਵੀਐ ਮਨਾ, ਜਿਤ ਸੇਵਿਐ ਗੋਵਿੰਦ ਪ੍ਰੀਤ ਊਪਜੈ, ਅਵਰ ਵਿਸਰ ਸਭ ਜਾਏ। ਇਹ ਦੋ ਵਿਸਰਾਮ ਲਾਉਣੇ ਹਨ। ਐਸਾ ਸਤਿਗੁਰ ਸੇਵੀਐ ਮਨਾ, ਇੱਥੇ ਪਹਿਲਾ ਵਿਸਰਾਮ ਹੈ। ਜਿਤ ਸੇਵਿਆ ਗੋਵਿੰਦ ਪ੍ਰੀਤ ਊਪਜੈ, ਇੱਥੇ ਦੂਸਰਾ ਵਿਸਰਾਮ ਹੈ। ਅਵਰ ਇੱਥੇ ਯਮਕ ਹੈ, ਵਿਸਰ ਸਭ ਜਾਏ। ਹਰ ਸੇਤੀ ਚਿਤ ਗਹਿ ਰਹੈ, ਜਰਾ ਕਾ ਭਉ ਨਾ ਹੋਵਈ, ਜੀਵਨ ਪਦਵੀ ਪਾਏ। ਇਹ ਵੀ ਦੋ ਵਿਸਰਾਮ ਹਨ। ਹਰ ਸੇਤੀ ਚਿਤ ਗਹਿ ਰਹੈ, ਇੱਥੇ ਪਹਿਲਾ ਵਿਸਰਾਮ ਹੈ। ਜਰਾ ਕਾ ਭਉ ਨਾ ਹੋਵਈ, ਇੱਥੇ ਦੂਸਰਾ ਵਿਸਰਾਮ ਹੈ। ਜੀਵਨ ਪਦਵੀ ਪਾਏ। ਰਹਾਉ। ਗੋਬਿੰਦ ਪ੍ਰੀਤ ਸਿਓ ਇੱਕ ਸਹਿਜ ਉਪਜਿਆ, ਵੇਖ ਜੈਸੀ ਭਗਤ ਬਣੀ। ਆਪ ਸੇਤੀ ਆਪ ਖਾਇਆ, ਤਾ ਮਨ ਨਿਰਮਲ ਹੋਆ, ਜੋਤੀ ਜੋਤ ਸਮਈ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਦੋ ਵਿਸਰਾਮ ਹਨ। ਆਪ ਸੇਤੀ ਆਪ ਖਾਇਆ, ਇੱਥੇ ਵੀ ਵਿਸਰਾਮ ਹੈ। ਤਾ ਮਨ ਨਿਰਮਲ ਹੋਆ, ਇੱਥੇ ਦੂਸਰਾ ਵਿਸਰਾਮ ਹੈ। ਜੋਤੀ ਜੋਤ ਸਮਈ, ਸੱਸੇ ਅਤੇ ਮੰਮੇ ਦੇ ਵਿੱਚੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਸਮਈ ਨਹੀਂ ਕਹਿਣਾ, ਸਮਈ ਸਮਈ। ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ, ਜੇ ਲੋਚੈ ਸਭ ਕੋਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਤਾ ਸਦਾ ਸੁਖ ਹੋਏ। ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ।
ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ। ਇੱਥੇ ਵਿਸਰਾਮ ਹੈ। ਗੁਰ ਆਗੈ ਜੀ ਉਤਰੇ, ਸਤਿਗੁਰ ਕਾ ਭਾਣਾ ਚਿੱਤ ਕਰੇ, ਸਤਿਗੁਰ ਆਪੇ ਕਿਰਪਾ ਕਰੇ।
ਗੂਜਰੀ ਮਹੱਲਾ ਤੀਜਾ। ਹਰ ਕੀ ਤੁਮ ਸੇਵਾ ਕਰਹੁ, ਦੂਜੀ ਸੇਵਾ ਕਰਹੁ ਨ ਕੋਇ ਜੀ। ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਇ ਜੀ। ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ, ਇੱਥੇ ਵਿਸਰਾਮ ਹੈ।
ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ, ਹਰ ਮੇਰੀ ਕਥਾ ਕਹਾਣੀ ਜੀ।
ਕਥਾ ਕਹਾਣੀ ਜੀ।
ਹਰ ਮੇਰੀ ਕਥਾ ਕਹਾਣੀ ਜੀ। ਗੁਰ ਪ੍ਰਸਾਦ ਮੇਰਾ ਮਨ ਭੀਜੈ, ਇਹਾ ਸੇਵਾ ਬਣੀ ਜੀ। ਰਹਾਉ।
ਇਹਾ ਸੇਵ ਬਣੀ ਜੀਉ।
ਗੁਰ ਪ੍ਰਸਾਦ ਮੇਰਾ ਮਨ ਭੀਜੈ, ਇਹਾ ਸੇਵ ਬਣੀ ਜੀਉ। ਰਹਾਉ। ਹਰ ਮੇਰਾ ਸਿਮਰਤ, ਹਰ ਮੇਰਾ ਸ਼ਾਸਤਰ, ਹਰ ਮੇਰਾ ਬੰਧਪ, ਹਰ ਮੇਰਾ ਭਾਈ। ਹਰ ਕੀ ਮੈਂ ਭੂਖ ਲਾਗੈ।
ਇੱਥੇ ਪਹਿਲਾ ਵਿਸਰਾਮ, ਇਹਦੇ ਵਿੱਚ ਦੋ ਵਿਸਰਾਮ ਹਨ। ਹਰ ਕੀ ਮੈਂ ਭੂਖ ਲਾਗੈ।
ਹਰ ਨਾਮ ਮੇਰਾ ਮਨ ਤ੍ਰਿਪਤੈ।
ਦੂਸਰਾ ਇੱਥੇ ਤ੍ਰਿਪਤੈ ਪਦ ਤੇ ਵਿਸਰਾਮ।
ਹਰ ਮੇਰਾ ਸਾਕ ਅੰਤ ਹੋਏ ਸਖਾਈ। ਹਰ ਬਿਨ ਹੋਰ ਰਾਸ ਕੂੜੀ ਹੈ, ਚਲਦਿਆ ਨਾਲ ਨਾ ਜਾਈ। ਹਰ ਮੇਰਾ ਧਨ ਮੇਰਾ ਸਾਥ ਚਾਲੈ, ਜਹਾ ਹਉ ਜਾਉ ਤਹ ਜਾਈ। ਸੋ ਝੂਠਾ ਜੋ ਝੂਠੇ ਲਾਗੈ, ਝੂਠੇ ਕਰਮ ਕਮਾਈ। ਕਹਾ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਈ।
ਗੂਜਰੀ ਮਹੱਲਾ ਤੀਜਾ। ਜੋਗ ਮਾਹਿ ਨਾਮ ਦੁਲੰਭ ਹੈ, ਗੁਰਮੁਖ ਪਾਇਆ ਜਾਏ। ਬਿਨ ਨਾਵੈ ਮੁਕਤ ਨ ਹੋਵਈ, ਵੇਖੋ ਕੋ ਵਿਉਪਾਇ।
ਵੇਖੋ ਕੋ, ਇੱਥੇ ਠਮਕ, ਵਿਉ ਪਾਏ, ਕੋ ਵਿਉ ਪਾਏ ਨਹੀਂ ਕਹਿਣਾ।
ਬਲਿਹਾਰੀ ਗੁਰ ਆਪਣੇ, ਸਾਧ ਬਲਿਹਾਰੈ ਜਾਉ। ਸਤਿਗੁਰ ਮਿਲਿਐ ਹਰ ਮਨ ਵਸੈ।
ਸਾਤਗੁਰ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਪਹਿਲਾਂ ਵੀ ਬੜੀ ਵਾਰ ਦੱਸਿਆ, ਇਹਦੀ ਮਿਹਨਤ ਕਰ ਪਾਦੀ। ਸਤਿਗੁਰ ਮਿਲਿਆ ਹਰ ਮਨ ਵਸੈ, ਬਹੁਤ ਵਾਰੀ ਆਉਣਾ ਹੈ ਪਦ।
ਸਹਜੇ ਰਹਿ ਸਮਾਏ। ਰਹਾਉ। ਜਾਂ ਭਉ ਪਾਏ ਆਪਣਾ, ਬੈਰਾਗ ਉਪਜੈ ਮਨ ਆਏ। ਬੈਰਾਗੈ ਤੇ ਹਰ ਪਾਈਐ, ਹਰ ਸਿਉ ਰਹਿ ਸਮਾਏ।
ਸੇ ਮੁਕਤ ਜੇ ਮਨ ਜਿਣਹਿ ਫਿਰ ਧਾਤ ਨ ਲਾਗੈ ਆਏ।
ਵਿਸਰਾਮ ਨਹੀਂ ਲੱਗਿਆ। ਸੇ ਮੁਕਤ ਜੇ ਮਨ ਜੀਣਾ ਹੈ, ਇੱਥੇ ਵਿਸਰਾਮ ਹੈ। ਫਿਰ ਧਾਤ ਨਾ ਲਾਗੈ ਆਏ।
ਦਸਵੈ ਦਵਾਰ ਰਹਿਤ ਕਰੇ ਤ੍ਰਿਭਵਨ ਸੋਝੀ ਪਾਏ। ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਏ।
ਵੇਖੋ, ਹਾਹਾ ਵੀ ਹੈ ਨਾ, ਵੇਖੋ ਇੱਥੇ ਯਮਕ ਹੈ, ਤਿਸ ਕੀ ਰਜਾਏ।
ਇਹੋ ਕਾਰਨ ਕਰਤਾ ਕਰੇ ਜੋਤੀ ਜੋਤ ਸਮਾਏ।
ਗੂਜਰੀ ਮਹੱਲਾ ਤੀਜਾ। RAM RAM ਸਭ ਕੋ ਕਹੈ, ਕਹਿਆ RAM ਨਾ ਹੋਏ। ਗੁਰ ਪ੍ਰਸਾਦੀ RAM ਮਨ ਵਸੈ, ਤਾ ਫਲ ਪਾਵੈ ਕੋਏ। ਅੰਤਰ ਗੋਵਿੰਦ ਜਿਸ ਲਾਗੈ ਪ੍ਰੀਤ, ਹਰ ਤਿਸ ਕਦੇ ਨਾ ਵੀਸਰੈ। ਹਰ ਹਰ ਕਰਹਿ ਸਦਾ ਮਨ ਚੀਤ। ਰਹਾਉ। ਹਿਰਦੈ ਜੇਨ ਕੈ ਕਪਟ ਵਸੈ, ਬਾਹਰ ਰਹੋ ਸੰਤ ਕਹਾਹੀ। ਤ੍ਰਿਸ਼ਨਾ ਮੂਲ ਨਾ ਚੁੱਕਈ, ਅੰਤ ਗਏ ਪਛਤਾਹੀ। ਅਨੇਕ ਤੀਰਥ ਜੇ ਜਤਨ ਕਰੈ, ਤਾ ਅੰਤਰ ਕੀ ਹਉਮੈ ਕਦੇ ਨਾ ਜਾਏ। ਜਿਸ ਨਰ ਕੀ ਦੁਵਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਕਰਮ ਹੋਵੈ ਸੋਈ ਜਨ ਪਾਏ, ਗੁਰਮੁਖ ਬੂਝੈ ਕੋਈ। ਨਾਨਕ ਵਿੱਚ ਹਉਮੈ ਮਾਰੇ, ਤਾਂ ਹਰ ਭੇਟੈ ਸੋਈ।
ਗੂਜਰੀ ਮਹੱਲਾ ਤੀਜਾ। ਤਿਸ ਜਾਨ ਸਾਤ ਸਦਾ ਮਤ ਨਿਹਚਲ, ਜਿਸ ਕਾ ਅਭਿਮਾਨ ਗਵਾਏ। ਸੋ ਜਾਨ ਨਿਰਮਲ ਜੇ ਗੁਰਮੁਖ ਬੂਝੈ, ਹਰ ਚਰਣੀ ਚਿਤ ਲਾਏ। ਹਰ ਚੇਤ ਹਰ ਚੇਤ ਅਚੇਤ ਮਨਾ,
ਹਰ ਚੇਤ ਅਚੇਤ ਮਨਾ।
ਜੋ ਇੱਛਾ ਹੈ ਸੋ ਫਲ ਹੋਈ। ਗੁਰ ਪ੍ਰਸਾਦੀ ਹਰ ਰਸ ਪਾਵਹਿ, ਪੀਵਤ ਰਹੈ ਸਦਾ ਸੁਖ ਹੋਈ। ਰਹਾਉ। ਸਤਿਗੁਰ ਭੇਟੇ ਤਾ ਪਾਰਸ ਹੋਵੈ, ਪਾਰਸ ਹੋਏ ਤਾ ਪੂਜ ਕਰਾਏ। ਜੋ ਉਸ ਪੂਜੇ ਸੋ ਫਲ ਪਾਏ, ਦੀਖਿਆ ਦੇਵੈ ਸਾਚ ਬੁਝਾਏ। ਵਿਣ ਪਾਰਸੈ ਪੂਜ ਨ ਹੋਵਈ, ਵਿਣ ਮਾਨ ਪਰਚੇ ਅਵਰਾ ਸਮਝਾਏ।
ਵੇਣ ਪਾਰਸੈ ਪੂਜ ਨਾ ਹੋਵਈ, ਇੱਥੇ ਵਿਸਰਾਮ ਹੈ। ਵੇਣ ਮਨ ਪਰਚੇ ਅਵਰਾ ਸਮਝਾਏ।
ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਓਹ ਮਾਰਗ ਪਾਏ।
ਹਾਂ, ਕਿਸ ਪਤ ਯਮਕ ਹੈ, ਕਿਸ ਓਹ ਮਾਰਗ ਪਾਏ।
ਨਾਨਕ ਵਿਣ ਨਦਰੀ ਕਿਛੂ ਨਾ ਪਾਈਐ, ਜਿਸ ਨਦਰ ਕਰੇ ਸੋ ਪਾਏ।
ਗੁਰ ਪ੍ਰਸਾਦੀ ਦੇ ਵਡਿਆਈ, ਆਪਣਾ ਸ਼ਬਦ ਆ ਸ਼ਬਦ ਵਰਤਾਏ।
ਆਪਣਾ ਸ਼ਬਦ ਵਰਤਾਏ।
ਗੂਜਰੀ ਮਹੱਲਾ ਤੀਜਾ ਪੰਚ ਪਦੇ। ਨਾ ਕਾਸੀ ਮਤ ਊਪਜੈ, ਨਾ ਕਾਸੀ ਮਤ ਜਾਏ, ਸਤਿਗੁਰ ਮਿਲਿਐ ਮਤ ਊਪਜੈ, ਤਾ ਇਹ ਸੋਜੀ ਪਾਏ।
ਸੋਝੀ ਝੱਜੇ ਨਾਲ ਉਚਾਰਨ ਕਰਨਾ।
ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਇਹੋ ਮਤ ਤੇਰੀ ਥਿਰ ਰਹੈ।
ਇਹੋ ਨਹੀਂ ਹੈ।
ਇਹ ਮਤ ਤੇਰੀ ਥਿਰ ਰਹੈ, ਤਾਂ ਭਰਮ ਵਿੱਚੋਂ ਜਾਏ। ਰਹਾਉ। ਹਰ ਚਰਨ ਹਿਰਦੈ ਵਸਾਏ ਤੂੰ, ਕਿਲ ਵਿਖ ਹੋਵਹਿ ਨਾਸ। ਪੰਚ ਭੂ ਆਤਮਾ ਵਸ ਕਰਹਿ।
ਇਹ ਪਾਠ ਪੰਚ ਭੂ ਆਤਮਾ, ਇਹ ਸੰਬੰਧਕ ਪਾਠ ਹੈ। ਪੰਚ ਭੂ ਆਤਮਾ ਵਸ ਕਰਹਿ, ਇੱਥੇ ਵਿਸਰਾਮ ਹੈ।
ਤਾ ਤੀਰਥ ਕਰਹਿ ਨਿਵਾਸ। ਮਨ ਮੁਖ ਇਹੋ ਮਨ ਮੁਗਧ ਹੈ, ਸੋਝੀ ਕਿਛੂ ਨਾ ਪਾਏ।
ਸੋਝੀ ਕਿਛੂ ਨਾ ਪਾਏ।
ਹਰ ਕਾ ਨਾਮ ਨਾ ਬੁੱਝਈ, ਅੰਤ ਗਿਆ ਪਛਤਾਏ।
ਤਾਂ ਬੁੱਝਈ ਕਸ ਕੇ ਉਚਾਰਨ ਕਰਨਾ। ਹਰ ਕਾ ਨਾਮ ਨਾ ਬੁੱਝਈ, ਅੰਤ ਗਿਆ ਪਛਤਾਏ।
ਇਹੋ ਮਨ ਕਾਸੀ ਸਭ ਤੀਰਥ ਸਿਮ੍ਰਿਤ, ਸਤਿਗੁਰ ਦੀਆ ਬੁਝਾਏ।
ਸਿਮਰਿਤ ਨਹੀਂ ਹੈ, ਸਿਮਰਿਤ, ਪੋਲਾ ਹੀ ਉਚਾਰਨ ਕਰਨਾ। ਇਹੋ ਮਨ ਕਾਸੀ, ਇੱਥੇ ਠਮਕ ਹੈ, ਕਾਸੀ ਪਦ ਥੋੜਾ ਜਿਹਾ ਕਸ ਕੇ ਬੋਲਣਾ। ਇਹੋ ਮਨ ਕਾਸੀ ਸਭ ਤੀਰਥ ਸਿਮਰਿਤ, ਇੱਥੇ ਵਿਸਰਾਮ ਹੈ। ਸਤਿਗੁਰ ਦੀਆ ਬੁੱਝਾਏ।
860 ਤੀਰਥ ਤਿਸ ਸੰਗ ਰਹੈ, ਜਿਨ ਹਰ ਹਿਰਦੈ ਰਹਿਆ ਸਮਾਏ। ਨਾਨਕ ਸਤਿਗੁਰ ਮਿਲਿਐ, ਸਤਿਗੁਰ ਮਿਲਿਐ, ਹੁਕਮ ਬੁੱਝਿਆ।
ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ।
ਏਕ ਵਸਿਆ ਮਨ ਆਏ। ਜੋ ਤੁਧ ਭਾਵੈ ਸਭ ਸੱਚ ਹੈ, ਸੱਚੈ ਰਹਿ ਸਮਾਏ।
ਸੱਚੇ ਰਹੈ ਸਮਾਇ। ਗੂਜਰੀ ਮਹੱਲਾ ਤੀਜਾ। ਤੀਜਾ ਇਹ ਦੋ ਵਾਰੀ ਉਚਾਰਨ ਕਰਨਾ ਹੈ। ਪਹਿਲਾਂ ਅੰਕਾਂ ਵਿੱਚ ਆ ਗਿਆ, ਉਹਦਾ ਉਚਾਰਨ ਦੱਸਿਆ ਵੀ ਉਹਦਾ ਤ੍ਰੈ ਨਹੀਂ ਕਰਨਾ, ਤੀਆ ਨਹੀਂ ਕਰਨਾ। ਕਈ ਦਾ ਉਚਾਰਨ ਨਾ ਤ੍ਰੈ ਕਰਾ ਦਿੰਦੇ ਹਨ, ਇਸ ਕਰਕੇ ਇੱਥੇ ਲਿਖ ਕੇ ਦੱਸਿਆ ਹੋਇਆ ਹੈ ਵੀ ਇਸ ਦਾ ਉਚਾਰਨ ਤੀਜਾ ਕਰਨਾ ਹੈ। ਤੀਜਾ ਪੋਲਾ ਵੀ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਏਕੋ ਨਾਮ ਨਿਧਾਨ ਪੰਡਿਤ ਸੁਣ ਸਿੱਖ ਸੱਚ ਸੋਈ। ਏਕੋ ਨਾਮ ਨਿਧਾਨ, ਇੱਥੇ ਠਮਕ ਲਾ ਕੇ ਪੰਡਿਤ ਤੇ ਵਿਸਰਾਮ ਲਾ ਦੇਣਾ। ਸੁਣ ਸਿੱਖ ਸੱਚ ਸੋਈ।
ਦੂਜਾ ਭਾਇ ਜੇਤਾ ਪੜ੍ਹੈ, ਪੜਤ ਗੁਣਤ ਸਦਾ ਦੁਖ ਹੋਈ। ਹਰ ਚਰਣੀ ਤੂੰ ਲਾਗ ਰਹੋ, ਗੁਰ ਸ਼ਬਦ ਸੁਝੀ ਹੋਈ। ਹਰ ਰਸ ਰਸਨਾ ਚਾਖ ਤੂੰ, ਤਾਂ ਮਨ ਨਿਰਮਲ ਹੋਈ। ਰਹਾਉ। ਸਤਿਗੁਰ ਮਿਲਿਆ ਮਨ ਸੰਤੋਖੀਐ, ਤਾ ਫਿਰ ਤ੍ਰਿਸ਼ਨਾ ਭੂਖ ਨਾ ਹੋਏ। ਨਾਮ ਨਿਧਾਨ ਪਾਇਆ, ਪਰ ਘਰ ਜਾਏ ਨਾ ਕੋਏ। ਕਥਨੀ ਬਦਨੀ ਜੇ ਕਰੇ, ਮਨ ਮੁਖ ਬੂਝ ਨਾ ਹੋਏ। ਗੁਰਮਤੀ ਘਟ ਚਾਨਣਾ, ਹਰ ਨਾਮ ਪਾਵੈ ਸੋਏ। ਸੁਣ ਸ਼ਾਸਤਰ ਤੂੰ ਨਾ ਬੁੱਝਹੀ, ਤਾ ਫਿਰ ਹੈ ਬਾਰੋ ਬਾਰ। ਬੁੱਝਹੀ ਕਸ ਕੇ ਉਚਾਰਨ ਕਰਨਾ। ਸੋ ਮੂਰਖ ਜੋ ਆਪ ਨਾ ਪਛਾਣਈ, ਸੱਚ ਨਾ ਧਰੇ ਪਿਆਰ। ਸੱਚਾ ਜਗਤ ਡਹਿਕਾਇਆ, ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵੈ ਸੋ ਕਰੇ, ਜਿਉ ਤਿਸ ਕੀ ਰਜਾਏ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਮਹੱਲਾ ਚੌਥਾ, ਚੌਪਦੀ ਘਰ ਪਹਿਲਾ।
ਚੌਪਦੇ, ਪਦੇ ਥੋੜਾ ਜਿਹਾ ਲਮਕਾ ਕੇ ਬੋਲਣਾ, ਚੌਪਦੇ ਘਰ ਪਹਿਲਾ।
ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਉ ਬਿਨਉ ਕਰੋ ਗੁਰ ਪਾਸ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਇੱਥੇ ਹਉ ਪਦ ਆ ਗਿਆ ਹੈ, ਰਹਿਰਾਸ ਸਾਹਿਬ ਦੇ ਵਿੱਚ ਹਉ ਪਦ ਨਹੀਂ ਹੈ, ਇਸ ਕਰਕੇ ਧਿਆਨ ਨਾਲ ਉਚਾਰਨ ਕਰਨਾ। ਹਉ ਬਿਨਉ ਕਰੋ ਗੁਰ ਪਾਸ, ਇਸ ਸ਼ਬਦ ਦੇ ਵਿੱਚ ਕੁਝ ਪਦ ਰਹਿਰਾਸ ਸਾਹਿਬ ਵਾਲੇ ਸ਼ਬਦ ਨਾਲੋਂ ਵੱਖਰੇ ਹਨ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ।
ਸਰਣਾਈ ਨਾਣੇ ਨਾਲ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋ ਕੋ RAM ਨਾਮ ਪ੍ਰਗਾਸ।
ਮੇਰੇ ਮੀਤ ਗੁਰਦੇਵ, ਇੱਥੇ ਵਿਸਰਾਮ ਹੈ। ਮੋਹ ਕਉ, ਇੱਥੇ ਯਮਕ ਲਾ ਕੇ, RAM ਨਾਮ ਪਰਗਾਸ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵੱਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ।
ਹਾਂ, ਸਰਦਾ ਪਦ ਤੇ ਠਮਕ ਲਾ ਦੇਣੀ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ।
ਮਿਲੈ ਪਦ ਤੇ ਠਮਕ ਲਾ ਕੇ ਤ੍ਰਿਪਤਾਸਹਿ ਤੇ ਵਿਸਰਾਮ ਲਾ ਦੇਣਾ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ।
ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ।
ਹਾਂ, ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਨਾਨਕ ਨਾਮ ਪ੍ਰਗਾਸ।
ਹਾਂ, ਧਿਆਨ ਨਾਲ ਉਚਾਰਨ ਕਰਨਾ। ਇੱਥੇ ਜਨ ਨਹੀਂ ਪਦ ਹੈ। ਰਹਿਰਾਸ ਸਾਹਿਬ ਦੇ ਵਿੱਚ ਮੇਲ ਜਨ ਨਾਨਕ ਨਾਮ ਪ੍ਰਗਾਸ ਹੈ, ਇੱਥੇ ਸਿੱਧਾ ਹੀ ਹੈ ਮੇਲ ਨਾਨਕ ਨਾਮ ਪ੍ਰਗਾਸ।
ਗੂਜਰੀ ਮਹੱਲਾ ਚੌਥਾ। ਗੋਵਿੰਦ ਗੋਵਿੰਦ ਪ੍ਰੀਤਮ ਮਨ ਪ੍ਰੀਤਮ, ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਜਪ ਗੋਵਿੰਦ ਗੋਵਿੰਦ ਧਿਆਈਐ।
ਜਪ ਨਹੀਂ ਕਹਿ ਦੇਣਾ, ਜਾਪ ਹੀ ਬੋਲਣਾ ਹੈ। ਜੇ ਜਪ ਕਹਿਤਾ ਉਹਦਾ ਅਰਥ ਖਾਣਾ ਬਣ ਜਾਣਾ ਹੈ। ਜਪ।
ਜਪ ਗੋਵਿੰਦ ਗੋਵਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਉਹ ਹੈ।
ਸਭ ਕੋ ਦਾਨ ਦੇ ਪ੍ਰਭ ਉਹ ਹੈ।
ਮੇਰੇ ਭਾਈ ਜਨਾ ਮੋਕੋ ਗੋਵਿੰਦ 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 ਮਨ ਮੋਹੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰੇ ਭਾਈ ਜਨਾ, ਇੱਥੇ ਵਿਸਰਾਮ ਹੈ। ਮੋ ਕਉ ਗੋਵਿੰਦ ਗੋਵਿੰਦ, ਇੱਥੇ ਅਰਧ ਵਿਸਰਾਮ ਹੈ। ਮੋ ਕਉ ਗੋਵਿੰਦ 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 ਮਨ ਮੋਹ ਹੈ।
ਗੋਵਿੰਦ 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 ਗੁਣ ਗਾਵਾ, ਮਿਲ ਗੁਰ ਸਾਧ ਸੰਗਤ ਜਨ ਸੋਹੈ। ਰਹਾਉ।
ਮੇਲ ਗੁਰ ਸਾਧ ਸੰਗਤ ਜਨ ਸੂਹੈ। ਰਹਾਉ।
ਸੁਖ ਸਾਗਰ ਹਰ ਭਗਤ ਹੈ, ਗੁਰਮਤਿ ਕੌਲਾ ਰਿੱਧ ਸਿੱਧ ਲਾਗੈ ਪਗ ਉਹ ਹੈ।
ਇਹ ਵਿਸਰਾਮ ਬੜਾ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਸੁਖ ਸਾਗਰ ਹਰ ਭਗਤ ਹੈ, ਇੱਥੇ ਠਮਕ ਹੈ। ਗੁਰਮਤ, ਇੱਥੇ ਵਿਸਰਾਮ ਲਾਉਣਾ ਹੈ। ਸੁਖ ਸਾਗਰ ਹਰ ਭਗਤ ਹੈ ਗੁਰਮਤ, ਕੌਲਾ ਰਿੱਧ ਸਿੱਧ, ਇੱਥੇ ਠਮਕ। ਲਾਗੈ ਪਾਗ ਉਹ ਹੈ, ਪਾਗ ਪੋਲਾ ਬੋਲਣਾ ਹੈ, ਕੌਲਾ ਦਰਮਿਆਨਾ ਜਿਹਾ ਉਚਾਰਨ ਕਰਨਾ।
ਜਨ ਕੋ RAM ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੈ। ਦੁਰਮਤ ਭਾਗਹੀਣ ਮਤ ਫੀਕੇ, ਨਾਮ ਸੁਨਤ ਆਵੈ ਮਨ ਰੋਹੈ।
ਸੁਣਤ ਸੁਣਤ
ਸੁਨਤ, ਸੁਨਤ ਨਹੀਂ ਹੈ, ਨਾਮ
ਨਾਮ ਸੁਣਤ ਆਵੈ ਮਨ ਰੋਹੈ।
ਸੁਣਤ ਨਾਣੇ ਨਾਲ ਨਹੀਂ, ਨਾਮ ਸੁਨਤ ਆਵੈ ਮਨ ਰੂਹੈ।
ਸੁਣਤ।
ਕਉਆ ਕਾਗ ਕੋ ਅੰਮ੍ਰਿਤ ਰਸ ਪਾਈਐ।
ਅੰਮ੍ਰਿਤ ਰਸ ਪਾਈਐ।
ਤ੍ਰਿਪਤੈ ਵਿਸ਼ਟਾ ਖਾਇ ਮੁਖ ਗੋਹੈ। ਅੰਮ੍ਰਿਤ ਸਰ ਸਤਿਗੁਰ ਸਤਵਾਦੀ।
ਅੰਮ੍ਰਿਤਸਰ ਪਾਠ ਇਕੱਠਾ ਹੀ ਹੈ। ਅੰਮ੍ਰਿਤਸਰ ਸਤਿਗੁਰ ਸਤਵਾਦੀ।
ਜਿਤ ਨਾਤੈ ਕਉਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵੱਡ ਭਾਗੀ।
ਨਾਨਕ ਧੰਨ ਧੰਨ, ਇੱਥੇ ਠਮਕ, ਵੱਡੇ ਵੱਡ ਭਾਗੀ, ਇੱਥੇ ਵਿਸਰਾਮ ਹੈ।
ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।